ਮੰਗਣ ਡੇ ਆ ਵੀ ਸਾਡੇ ਕੋਲ ਅੱਜ ਗਲਤੀ ਹੋ ਗਈ ਹੈ ਜੀ, ਸਾਨੂੰ ਮਾਫ ਕਰ ਦਿਓ। ਤੇ ਐਸਐਚਓ ਸਿਵਲ ਲਾਈਨ ਗੁਰਦੇਵ ਸਿੰਘ ਉਹਨਾਂ ਨੂੰ ਅਣਪਛਾਤੇ ਦੱਸੀ ਜਾ ਰਿਹਾ ਵਾ। ਇਹ ਬੰਦੇ ਦੱਸ ਰਿਹਾ, ਉਹ ਅਣਪਛਾਤੇ ਦੱਸ ਰਿਹਾ। ਅਸੀਂ ਅੱਜ ਐਸਐਸਪੀ ਸਾਹਿਬ ਨੂੰ ਬੜੇ ਹੀ ਨਾਰਮਲ ਤਰੀਕੇ ਨਾਲ, ਸਾਰੇ ਜਣੇ ਸੂਝਵਾਨ, ਸਾਰੇ ਇਲਾਕਾ ਸਾਡੇ ਨਾਲ ਆਇਆ ਵਾ। ਦਹਿਸ਼ਤ ਦਾ ਮਾਹੌਲ ਬਣਿਆ ਪਿਆ ਵਾ। 2 ਨੰਬਰ ਦੇ ਇਹਨਾਂ ਕੋਲ ਹਥਿਆਰ ਨੇ, ਪਿਸਟਲ ਨੇ, ਜੋ ਵੀ ਇਹਨਾਂ ਕੋਲ ਹੈਗਾ ਵਾ, ਗੈਂਗਸਟਰਿਜ਼ਮ ਨੂੰ ਇਹ ਬੜਾਵਾ ਦੇਣ ਡੇ ਆ। ਅਸੀਂ ਐਸਐਸਪੀ ਸਾਹਿਬ ਨੂੰ ਅੱਜ ਮੰਗ ਕੀਤੀ ਹੈ ਵੀ ਇਹਨੂੰ ਠੱਲ ਪਾਈ ਜਾਵੇ, ਇਹਨਾਂ ਦੀ ਬਣਦੀ ਕਾਰਵਾਈ ਜਾਈ ਜਾਵੇ, ਦੋਸ਼ੀ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਤੇ ਉਹਨੂੰ ਪੁੱਛਿਆ ਜਾਵੇ ਵੀ ਤੂੰ ਇਹ ਗੋਲੀ ਕਿਉਂ ਚਲਾਈ ਹੈ ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਐਸਐਸਪੀ ਸਾਹਿਬ ਨੇ ਸਾਨੂੰ ਕਿਹਾ ਵੀ ਮੈਂ ਜਲਦੀ ਹੀ ਇਹ ਕੰਮ ਕਰਵਾ ਲੈਣਾ ਵਾ, ਤੇ ਜੇ ਜਲਦੀ ਨਹੀਂ ਹੁੰਦਾ ਇਹ ਕੰਮ, ਫਿਰ ਅਸੀਂ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਅਸੀਂ ਇਹ ਸੜਕ ਜਾਮ ਕਰਾਂਗੇ। ਜਿੰਨਾ ਚਿਰ ਦੋਸ਼ੀ ਨੂੰ ਅੰਦਰ ਫੜ ਕੇ ਨਹੀਂ ਦਿੱਤਾ ਜਾਊਗਾ, ਓਨਾ ਚਿਰ ਅਸੀਂ ਘਰ ਨਹੀਂ ਬਹਿਣਾ, ਨਾ ਸਾਡਾ ਕੋਈ ਇਲਾਕੇ ਦਾ ਬੰਦਾ ਬਹੇਗਾ। ਸਾਰੇ ਜਣੇ ਅਸੀਂ ਮੋਹਤਵਰ ਸਾਰੇ ਬੰਦੇ, ਅਸੀਂ ਇਲਾਕੇ ਨੂੰ ਪੀਸਫੁਲ ਰੱਖਣਾ ਵਾ ਕਿ ਅਸੀਂ ਗੋਲੀਆਂ ਚਲਾਉਣੀਆਂ ਵਾ? ਸਾਡੇ ਬੱਚਿਆਂ ਸਕੂਲਾਂ 'ਚ ਜਾਣਾ ਵਾ ਤੇ ਉਹ ਠਾਹ ਠਾਹ ਦੀ ਆਵਾਜ਼ ਸੁਣ ਕੇ ਜਾਣਗੇ। ਇਹ ਤੇ ਯੂਪੀ ਬਿਹਾਰ ਨਾਲੋਂ ਮਾੜਾ ਹਾਲ ਹੋ ਗਿਆ ਇੱਥੇ। ਕੀ ਬਣ ਕੀ ਡਿਆ ਵਾ? ਤੁਸੀਂ ਰੋਜ਼ ਦਿਹਾੜੀ ਵੇਖੋ ਕਿੰਨੇ ਬੰਬ ਤੇ ਕੀ ਕੁਝ ਚੱਲਣ ਡਿਆ ਵਾ।
ਅੱਛਾ ਸੋਨੂੰ, 2 ਲੱਖ ਰੁਪਏ ਵਾਲਾ ਕੀ ਮਸਲਾ?
ਐਸਐਚਓ ਜੋ ਜੀ ਇਹਨਾਂ ਦਾ ਕੋਈ ਜੋ ਵਿੱਚ ਬੰਦੇ ਪਏ ਆ, ਉਹਨਾਂ ਕਿਹਾ ਜੀ ਅਸੀਂ ਐਸਐਚਓ ਨਾਲ ਗੱਲ ਕਰ ਲਈ ਆ, ਕਿਉਂਕਿ ਤੁਹਾਨੂੰ ਪਤਾ ਇੱਕ ਪਿੰਡ 'ਚ ਉੱਥੇ ਕੀ ਜੀ ਸਾਰੇ ਬੰਦੇ, ਜਿੰਨੀ ਕੁ ਪਿੰਡ ਦੀ ਆਬਾਦੀ ਹੁੰਦੀ ਹੈ, ਸਾਰਿਆਂ ਦਾ ਵਿੱਚੋਂ ਨਾ ਵਿੱਚੋਂ ਤੇ ਪ੍ਰੇਮ ਪਿਆਰ ਹੁੰਦਾ ਹੀ ਹੈ ਜੀ। ਉਹ ਕਹਿੰਦੇ ਵੀ ਅਸੀਂ ਬੰਨ ਕੁਝ ਨਹੀਂ ਦੇਣਾ, ਅਸੀਂ ਐਸਐਚਓ ਨੂੰ 2 ਲੱਖ ਰੁਪਈਆ ਦੇ ਆਏ ਆ, ਅਸੀਂ ਕੁਝ ਨਹੀਂ ਬਣਨ ਦਿੰਦੇ।
ਸਾਹਿਬ ਨੇ ਤੁਹਾਡੇ ਕੋਲ ਸਬੂਤ ਮੰਗਿਆ, ਤੁਸੀਂ ਕਿਹਾ ਸਬੂਤ ਹੈਗੇ ਨੇ।
ਸਬੂਤ ਅਸੀਂ ਫਿਰ ਸਾਹਿਬ ਨੂੰ ਪੇਸ਼ ਕਰਾਂਗੇ ਜੀ।
ਸਬੂਤ ਹੈਗੇ ਨੇ?
ਦਵਾਂਗੇ ਜੀ, ਉਹ ਸਾਹਿਬ ਨੂੰ ਦਵਾਂਗੇ, ਉਹ ਤਾਂ ਗੱਲ ਹੋ ਗਈ ਹੈ ਜੀ ਸਾਹਿਬ ਨਾਲ।
ਕਿੰਨੇ ਦਿਨ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ?
ਸਬੂਤ ਹੁਣ ਇੱਕ ਦਾ ਹੀ ਹੈ ਜੀ, ਸਬੂਤ ਇਹਨਾਂ ਦੇ ਪਤਾ ਨਹੀਂ ਐਸਐਚਓ ਸਾਹਿਬ ਦੇ ਕਿੰਨੇ ਕਿੰਨੇ, ਫਿਰ ਦੇ ਦਿਆਂਗੇ।
ਅੱਜ 16 ਤਰੀਕ ਰਾਤ ਦੀ 16 ਤਰੀਕ ਰਾਤ ਦੀ ਗੋਲੀ ਚੱਲੀ ਹੈ ਜੀ।
ਜਿੰਨਾ ਕੋਲ ਲੈਂਦੇ ਰਹੇ ਉਹ ਵੀ ਫਿਰ ਲਿਆਉਂਦੇ ਆ ਫਿਰ ਪ੍ਰੈਸ 'ਚ, ਜੇ ਨਾ ਇਹ ਕਾਰਵਾਈ ਪੂਰੀ ਹੋਈ ਤੇ।
5 ਦਿਨ ਹੋ ਗਏ, ਅਜੇ ਤੱਕ ਬੰਦੇ ਨੂੰ ਫੜਿਆ ਨਹੀਂ ਗਿਆ, ਉਹਨੂੰ ਟਰੇਸ ਨਹੀਂ ਕੀਤਾ ਗਿਆ, ਨਾ ਉਹਦਾ ਹਥਿਆਰ ਟਰੇਸ ਕੀਤਾ ਗਿਆ ਜੀ। ਇਹ ਨਹੀਂ ਸ਼ਰੇਆਮ ਧੱਕਾ ਜੀ, ਇਹ ਐਸਐਚਓ ਕਰ ਰਿਹਾ ਹੈ। ਕੋਈ ਪੈਸਾ ਲੈਣ ਦੇਣ ਹੋਇਆ ਤਾਂ ਹੀ ਕਰ ਰਿਹਾ ਜੀ। ਸਾਨੂੰ ਬੰਦੇ ਵੀ ਦੱਸਦੇ ਆ, ਸਾਨੂੰ ਉਦੋਂ ਵੀ ਸ਼ੱਕ ਲੱਗਣ ਨਹੀਂ ਡਿਆ ਪੁਲਿਸ ਦੀ ਕਾਰਵਾਈ ਤੇ।
ਦੇਖੋ ਜੀ, 6 ਦਿਨ ਹੋ ਗਏ ਅੱਜ ਗੋਲੀ ਚੱਲੀ ਹੋਈ ਨੂੰ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ, ਕਿਸੇ ਨੇ ਆਣ ਕੇ ਨਹੀਂ ਪੁੱਛਿਆ ਵੀ ਕੀ ਹੋਇਆ, ਕਿੱਦਾਂ ਹੋਇਆ, ਕਿੰਨਾ ਗੋਲੀ ਚੱਲੀ, ਕਿੱਦਾਂ ਬਚੇ ਹੋ, ਕੀ ਹੋਇਆ ਕੀ ਨਹੀਂ।
ਅੱਗੇ ਅੱਗੇ ਕਿਹੜਾ ਪੰਜਾਬ ਦਾ ਮਾਹੌਲ ਸਹੀ ਹੈ? ਕਿਤੇ ਬੰਬ ਚੱਲਣ ਡੇ ਨੇ, ਕਿਤੇ ਗੋਲੀਆਂ ਚੱਲਣ ਡੇ, ਕੋਈ ਮੰਨ ਡਿਆ। ਤੇ ਮੇਰੇ ਸਾਹ ਐਸਐਚਓ ਇਹੀ ਵੇਟ ਕਰ ਰਿਹਾ ਵੀ ਇਹਨਾਂ ਦੇ ਗੋਲੀ ਵੱਜੇ, ਇਹਨਾਂ ਦਾ ਕੋਈ ਜੀ ਮਰੇ ਬੰਦੇ ਦਾ।
ਇਹਨਾਂ ਦਾ ਕੋਈ ਬੰਦੇ ਦਾ ਮਰ ਜੇ, ਕੋਈ ਬੰਦਾ ਮਿਸ ਹੋ ਜੇ ਸਾਡਾ, ਫੇਰ ਕਾਰਵਾਈ ਹੋਊਗੀ ਜੀ।
ਹਾਂ, ਸਾਨੂੰ ਤੇ ਇਹੋ ਲੱਗਦਾ ਵੀ ਐਸਐਚਓ ਇਹੀ ਵੇਟ ਕਰ ਰਿਹਾ ਵੀ ਕੋਈ ਬੰਦਾ ਇਹਨਾਂ ਦਾ ਜੀ ਮਰੇ।
ਮੁੰਡੇ ਨੇ, ਦੋਸ਼ੀ ਨੇ ਇਹਨੂੰ ਕਾਲ ਕੀਤੀ ਆ, ਕਾਲ ਕਰਕੇ ਇਹਨੂੰ ਥ੍ਰੈਟ ਦਿੱਤੀ ਆ, ਪੂਰੀ ਧਮਕੀ ਦਿੱਤੀ ਆ।
ਧਮਕੀ ਦਿੱਤੀ ਵੀ ਤੁਹਾਨੂੰ ਦੱਸਦਾ ਹੈ।
ਉਸ ਤੋਂ ਬਾਅਦ ਉਹਨੇ ਫੇਰ ਇਹਨੂੰ ਇੱਕ ਧਮਕੀ ਦਿੱਤੀ ਆ ਵੀ ਅੱਜ ਤੇ ਤੈਨੂੰ ਮਾਰਿਆ ਵਾ, ਦੋਵਾਂ ਦਿਨਾਂ ਬਾਅਦ ਇਹਦੇ ਲੋਕਾਂ ਦੋਵਾਂ ਦਿਨਾਂ ਬਾਅਦ
ਨਹੀਂ, ਮੇਰੇ ਯਾਰਾਂ ਨੂੰ ਫੋਨ ਕਰਕੇ ਕਹਿੰਦੇ ਵੀ ਇਹਦੇ ਨਾਲ ਨਾ ਦੋ, ਜੋ ਜੋ ਵੀ ਹੈ ਇਹਦੇ ਨਾਲ ਨਾ ਰਹੋ, ਇਹਦੇ ਨਾਲ ਇਹਦਾ ਕੰਮ ਕੱਢਣਾ ਆਪਾਂ, ਇਹਨੂੰ ਗੋਲੀਆਂ ਮਾਰਨੀਆਂ, ਜਿਹੜਾ ਵੀ ਇਹਦਾ ਰਹਿੰਦਾ ਹੈ ਆਪਣੇ ਘਰਾਂ 'ਚ ਬਹਿ ਜਾਓ।
ਚਲੋ ਆਪਾਂ
ਮੇਰੇ ਨਾਲ ਫਰੈਂਡ ਸਰਕਲ ਵਿੱਚ ਜਿੰਨੇ ਯਾਰ ਉਹਨਾਂ ਨੂੰ ਫੋਨ ਕਰਕੇ ਮੈਸੇਜ ਕਰ ਰਹੇ ਨੇ, ਦੇ ਰਹੇ ਨੇ।
ਇੰਨਾ ਥ੍ਰੈਟ ਦਾ ਮਾਹੌਲ ਬਣਾਇਆ ਪਿਆ ਇਹਨਾਂ ਨੇ।
ਹੁਣ ਕਿੰਨੇ ਦਿਨ ਤੁਸੀਂ ਵੇਟ ਕਰਨੀ ਜੀ ਇਨਸਾਫ ਦੀ?
ਅਸੀਂ ਤੇ ਸ਼ਾਮ ਤੱਕ ਵੇਟ ਕਰਾਂਗੇ ਜੀ, ਸ਼ਾਮ ਤੱਕ, ਉਹ ਤੋਂ ਅਗਾਂਹ ਨਹੀਂ। ਸਰ 6 ਦਿਨ ਤੇ ਅੱਗੇ ਹੋ ਗਏ ਆ ਜੀ, ਕਿੰਨੀ ਕੁ ਵੇਟ ਕਰੀ ਜਾਈਏ ਜੀ ਅਸੀਂ? ਕੀ ਹਾਲਾਤ ਹੋਏ ਪਏ ਆ, ਕੀ ਅੱਜ ਆਮ ਲੋਕ ਸੜਕਾਂ ਤੇ ਆਏ ਪਏ ਆ, ਕੀ ਮਾਹੌਲ ਬਣ ਗਿਆ ਜੀ ਪੰਜਾਬ ਦਾ।
ਰਿਟਾਇਰਡ ਇੰਸਪੈਕਟਰ ਜਰਨੈਲ ਸਿੰਘ, ਪਿੰਡ ਲੌਂਗੋਵਾਲ ਦਾ ਰਹਿਣ ਵਾਲਾ। 16 ਤਰੀਕ ਦੀ ਰਾਤ ਦੀ ਵਾਰਦਾਤ ਤੇ ਐਸਐਚਓ ਸਾਹਿਬ ਨੂੰ ਫੋਨ ਕੀਤਾ, ਇਹ ਘੰਟਾ ਡੇਢ ਨਹੀਂ ਗਏ ਪਿੰਡ। ਪਹਿਲਾਂ ਰਾਤ ਪੁਲਿਸ ਚਲ ਗਈ ਹੈ, ਉਦੋਂ ਬਾਅਦ ਸਵੇਰੇ ਕੋਈ ਨਹੀਂ ਗਿਆ। ਐਸਪੀ ਸਾਹਿਬ ਨੂੰ ਫੋਨ ਕੀਤਾ, ਆਉਣਾ ਨਹੀਂ ਗਏ। ਫਿਰ ਮੈਂ ਐਸਪੀ ਸਾਹਿਬ ਨੂੰ ਬੇਨਤੀ ਕੀਤੀ, ਇਹਨਾਂ ਫਿਰ ਡੀਐਸਪੀ ਕੱਕੜ ਸਾਹਿਬ ਨੂੰ ਭੇਜਿਆ। ਉਹਨਾਂ ਸਾਰੀ ਗੱਲ ਦੱਸੀ, ਵੈਰੀਫਾਈ ਐਸਐਸ ਸਾਹਿਬ ਮੈਂ ਤੁਹਾਨੂੰ ਦੱਸਿਆ। ਜਦੋਂ ਕਿ ਬਾਈ ਨੇਮ ਦੋਸ਼ੀ ਕਮਲਦੀਪ ਸਿੰਘ ਸਨ of Manjeet Singh, ਪਿੰਡ ਕਾਲੀਆਂ, ਜਿਹਨੇ ਗੋਲੀ ਚਲਾਈ ਏ, ਉਹ ਆ ਕੇ ਸਾਡੇ ਘਰ ਦਾ ਪ੍ਰੀਤਮ ਸਿੰਘ ਸਰਪੰਚ ਦੇ ਕੋਲ ਗਏ ਨੇ, ਸਾਰੇ ਰਣਬੀਰ ਸਿੰਘ ਸਾਬਕਾ ਸਰਪੰਚ ਦੇ ਕੋਲ ਗਏ ਨੇ ਵੀ ਚੱਲ ਗਲਤੀ ਹੋ ਗਈ ਤੇ ਮਾਫੀ ਮੰਗਨੇ ਆ, ਤੁਹਾਡੇ ਪੈਰੀ ਪਏ ਨੇ ਸਾਰੇ ਪਰਿਵਾਰ ਦੇ ਤੇ ਜਾਣ ਤੋਂ। ਅਸੀਂ ਕਿਹਾ ਪਹਿਲੇ ਪੁਲਿਸ ਦਾ ਕੰਮ ਹੈ, ਪਹਿਲਾਂ ਟ੍ਰੇਸ ਤੇ ਕਰੋ ਦੋਸ਼ੀ। ਵੇਖੋ ਇੰਨੇ ਹਾਲਾਤ ਮਾੜੇ, ਨਜਾਇਜ਼ ਅਗਲੇ ਨੇ ਗੋਲੀ ਚਲਾਈ ਏ ਤੇ ਪੁਲਿਸ ਨੇ ਟਰੇਸ ਨਹੀਂ ਕੀਤਾ ਅੱਜ ਤੱਕ, ਕੋਈ ਕਾਰਵਾਈ ਨਹੀਂ ਕੀਤੀ ਤੇ ਉਹਨੂੰ ਕਾਰਵਾਈ ਪੁਲਿਸ ਦੇ ਵਿੱਚ ਉਹਨੂੰ ਬੇਗੁਨਾਹ ਸਾਬਤ ਕਰਨ ਡਿਆ, ਉਹਨੂੰ ਬੇਗੁਨਾਹ ਸਾਬਤ ਕਰਿਆ। ਮੇਰੀ ਤੇ ਐਸਐਸਪੀ ਸਾਹਿਬ ਨੂੰ, ਡੀਆਈ ਸਾਹਿਬ ਨੂੰ ਔਰ ਸੀਐਮ ਸਾਹਿਬ ਨੂੰ ਇਹੋ ਬੇਨਤੀ ਹੈ, ਇਹੋ ਜਿਹੇ ਮਾੜੇ ਅਨਸਰਾਂ ਦੇ ਜੇ ਪੁਲਿਸ ਨੇ ਬਚਾਉਣੇ ਨੇ ਤੇ ਇਹ ਪੰਜਾਬ ਬਚੇਗਾ ਕਿੱਥੋਂ? ਇੱਕ ਇਸੇ ਐਸਐਸਪੀ ਸਾਹਿਬ ਜਿਹੜਾ ਲੱਗਾ ਗੁਰਦੀਪ ਸਿੰਘ, ਇਹਦੇ ਉੱਤੇ FIR number 18/25 ਫਰਵਰੀ ਦਾ ਹਾਈ ਕੋਰਟ ਦੇ ਹੁਕਮ ਨਾਲ 201 ਦਾ ਪਰਚਾ ਦਰਜ ਹੈ BNS ਦਾ ਕਾਦੀਆਂ ਥਾਣੇ 'ਚ। ਉਹਨੂੰ ਐਸਐਚਓ ਲਾਇਆ ਵਾ ਜਿਹੜਾ ਲੱਗਣ ਦੇ ਕਾਬਲ ਨਹੀਂ ਤੇ ਨਾ ਹੀ ਪੀਪੀਆਰ ਮਤਲਬ ਲੱਗ ਸਕਦਾ ਐਸਐਚਓ। ਤੇ ਇੱਕ ਇੰਨਾ ਨਲਾਇਕ ਐਸਐਚਓ ਜਿਹੜਾ ਇੱਕ ਗੈਂਗਸਟਰ ਦੀ ਮਦਦ ਕਰਨ ਡਿਆ ਤੇ ਉਹਨੂੰ 2 ਨੰਬਰ ਖਾਤੇ 'ਚ ਪਾਉਣ ਡਿਆ ਬਾਈ ਨੇਮ ਲਿਖਾਉਣ ਦੇ ਬਾਵਜੂਦ। ਤੇ ਮੇਰੀ ਵੀ ਇਹੋ ਬੇਨਤੀ ਸੀਐਮ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਡੀਆਈ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਦੱਸਣ ਦੇ ਬਾਵਜੂਦ ਇਹ ਉਹਨਾਂ ਨੂੰ ਬਚਾਉਣ ਡਿਆ ਇੱਕ ਐਸਐਚਓ। ਇਹਦੇ ਸਾਰੇ ਇੱਥੇ ਮਰਵਾ ਦੇ ਕਰਦਾ ਟੱਬਰ ਨੂੰ ਲੋਕ। ਇਹਦਾ ਮਤਲਬ ਇਹੋ ਹੀ ਹੈ, ਪਰ ਅਸੀਂ ਵੀ ਚੁੱਕ ਕੇ ਅਗਰ ਇਹਦਾ ਮੁਕਾਬਲਾ ਕਰਨੇ ਇੱਥੇ ਆਪੇ ਹੀ। ਇਹ ਖਾਨਾ ਚੌਕੀ ਕਰਾਏਗਾ ਨਾ ਐਸਐਚਓ। ਇਹ ਬੇਨਤੀ, ਇਨਕੁਆਇਰੀ ਕਰਾ ਕੇ ਇਹਨੂੰ ਉੱਥੋਂ ਬਦਲਿਆ ਜਾਵੇ, ਹੱਕੀ ਦੋਸ਼ੀ ਨੂੰ ਫੜਿਆ ਜਾਵੇ। ਨਹੀਂ ਤੇ ਜੇ ਨਾ ਇਹ ਕਾਰਵਾਈ ਕੀਤੀ ਤੇ ਸਾਰਾ ਇਲਾਕਾ ਆ ਕੇ ਫਿਰ ਟ੍ਰੈਫਿਕ ਜਾਮ ਕਰਾਂਗੇ।
ਅਸੀਂ ਅੱਜ ਇੱਥੇ ਪਿੰਡ ਲੌਂਗੋਵਾਲ, ਮੇਰਾ ਛੋਟਾ ਭਰਾ ਸਰਬਜੀਤ, ਇਹਨਾਂ ਦੇ ਗ੍ਰਹਿ ਵਿਖੇ ਇਕੱਠੇ ਹੋਏ ਹਾਂ ਸਾਰੇ। ਇਹਨਾਂ ਦੇ ਬਜ਼ੁਰਗ ਸਰਦਾਰ ਜਰਨੈਲ ਸਿੰਘ ਜੀ, ਰਿਟਾਇਰਡ ਇੰਸਪੈਕਟਰ ਪੰਜਾਬ ਪੁਲਿਸ, ਉਹਨਾਂ ਦੇ ਪਰਿਵਾਰ 'ਚ ਅਸੀਂ ਆਏ ਹਾਂ। ਇਹਨਾਂ ਦੇ ਅੱਜ ਤੋਂ ਕਰੀਬ 5 ਦਿਨ ਪਹਿਲਾਂ ਇੱਕ ਬੜਾ ਹੀ ਮਾੜਾ ਵਾਕਿਆ ਹੋਇਆ। 5 ਦਿਨ ਪਹਿਲਾਂ ਇਹਨਾਂ ਦੇ ਘਰ ਦੇ ਬਾਹਰ ਆ ਕੇ ਕੋਈ ਸ਼ਰਾਰਤੀ ਅਨਸਰ ਜਿਹੜੇ ਸੀ, ਉਹਨਾਂ ਨੇ ਫਾਇਰਿੰਗ ਕੀਤੀ। ਅੱਜ 5 ਦਿਨ ਹੋ ਗਏ, ਅੱਜ ਇਕੱਠੇ ਹੋ ਕੇ ਸਾਰੀ ਪੰਚਾਇਤ, ਪਿੰਡ ਦੇ ਸਾਰੇ ਮੋਹਤਬਰ ਇਕੱਠੇ ਹੋ ਗਏ, ਸਰਦਾਰ ਐਸਐਸਪੀ ਸਾਹਿਬ ਅੱਗੇ ਵੀ ਪੇਸ਼ ਹੋਏ ਸਾਰੇ ਜਾ ਕੇ, ਉਹਦੀ ਕਾਨੂੰਨੀ ਕਾਰਵਾਈ ਅਜੇ ਤੱਕ ਕੋਈ ਨਹੀਂ ਕੀਤੀ ਗਈ। 5 ਦਿਨਾਂ ਤੋਂ ਬਾਅਦ ਵੀ ਇਹ ਵੀ ਇਨਸਾਫ ਦੀ ਗੁਹਾਰ ਲਾ ਰਹੇ ਆ। ਜਿਨ੍ਹਾਂ ਦੇ ਇਹਨਾਂ ਨੇ ਬਿਆਨ ਦਿੱਤੇ, ਉੱਤੇ ਪੁਲਿਸ ਕਾਰਵਾਈ ਨਹੀਂ ਕਰ ਰਹੀ, ਕਿਉਂਕਿ ਦੂਸਰੀ ਪਾਸਿਓਂ ਪੋਲੀਟੀਕਲ ਪ੍ਰੈਸ਼ਰ ਹੈ। ਪੁਲਿਸ ਕਹਿੰਦੀ ਸਾਨੂੰ ਪੋਲੀਟੀਕਲ ਪ੍ਰੈਸ਼ਰ ਹੈ, ਅਸੀਂ ਕਾਰਵਾਈ ਨਹੀਂ ਕਰ ਸਕਦੇ। ਅਸੀਂ ਅਰਜ਼ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਇਹਨਾਂ ਦੀ ਜਿਹੜੀ ਗੁਹਾਰ ਹੈ ਸੁਣੀ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਜਿਹਦੇ ਖਿਲਾਫ ਬਣਦੀ ਕੀਤੀ ਜਾਵੇ। ਠੀਕ ਹੈ।
ਜੀ ਸਰ, ਅੱਜ ਇੱਕ ਰਿਟਾਇਰ ਇੰਸਪੈਕਟਰ ਜਰਨੈਲ ਸਿੰਘ ਫਰਿਆਦ ਲੈ ਕੇ ਆਏ ਸੀ ਜੀ, ਕੀ ਮਾਮਲਾ ਹੈ?
ਕੁਝ ਦਿਨ ਪਹਿਲੇ ਦੀ ਗੱਲ ਹੈ ਕਿ ਰਾਤ ਵੇਲੇ ਇਹਨਾਂ ਦੇ ਘਰ ਦੇ ਨਜ਼ਦੀਕ ਕਿਸੇ ਨੇ ਫਾਇਰ ਕੀਤੇ, ਇਹ ਇਹਨਾਂ ਨੇ ਕੰਪਲੇਂਟ ਦਿੱਤੀ ਸੀ। ਰਾਤ ਦਾ ਵੇਲਾ ਸੀ। ਮੁੜ ਕੇ ਅਗਲੇ ਦਿਨ ਜਾ ਕੇ ਇਹਨਾਂ ਨੇ ਆਪਣਾ, ਇਹਨਾਂ ਦੇ ਭਤੀਜੇ ਵੱਲੋਂ, ਜਰਨੈਲ ਸਿੰਘ ਦੇ ਭਤੀਜੇ ਵੱਲੋਂ ਬਿਆਨ ਲਿਖਾਏ ਗਏ ਨੇ ਕਿ ਪਹਿਲੇ ਉਹਨਾਂ ਨੇ ਇੱਕ ਗੱਡੀ ਦੇਖੀ, ਦੋ ਗੱਡੀਆਂ ਦੇਖੀਆਂ, ਫਿਰ ਬਾਅਦ 'ਚ ਇੱਕ ਗੱਡੀ ਦੇਖੀ ਹੈ ਰਾਤ ਦੇ ਹਨੇਰੇ 'ਚ। ਫਿਰ ਇਹਨਾਂ ਨੇ ਬੰਦਾ ਪਛਾਣ ਲਿਆ। ਉਸ ਬੰਦੇ ਤੇ ਇਹਨਾਂ ਨੇ ਬਾਈ ਨੇਮ ਵਿੱਚ ਜ਼ਿਕਰ ਕੀਤਾ ਆਪਣੇ ਬਿਆਨਾਂ ਦੇ ਵਿੱਚ, ਪਰ ਜਿਹੜੇ ਹਾਲਾਤ ਇਹ ਬਿਆਨ ਕੀਤੇ ਸੀਗੇ, ਉਹਦੇ ਵਿੱਚ ਜਿਸ ਵੇਲੇ ਕੇਸ ਦਰਜ ਕੀਤਾ ਗਿਆ ਤੇ ਬਾਅਦ ਤਸਦੀਕ ਕਰਕੇ ਅਗਲੀ ਕਾਰਵਾਈ ਕਰਨ ਦੀ ਗੱਲ ਲਿਖੀ ਗਈ ਸੀ। ਅੱਜ ਸਾਰੀਆਂ ਪਿੰਡ ਦੇ ਲੋਕ ਜਰਨੈਲ ਸਿੰਘ ਆਪਣੇ ਨਾਲ ਲੈ ਕੇ ਆਏ ਸੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਸਪੈਸੀਫਿਕ ਸਾਡੇ ਕੋਲ ਸਬੂਤ ਨੇ, ਉਹਦੇ ਵੱਲੋਂ ਉਹਦੀਆਂ ਸੀਸੀਟੀਵੀ ਫੁਟੇਜ ਜਾਂ ਦੂਸਰੇ ਹੈਗੇ ਨੇ, ਉਹਨੂੰ ਵੈਰੀਫਾਈ ਕਰੋ ਤੇ ਇਹਨੂੰ ਆਪਣਾ ਬਾਈ ਨੇਮ ਤੁਹਾਨੂੰ ਜਿਹੜਾ ਕਿ ਐਸਐਚਓ ਸਾਹਿਬ ਨੇ ਲਿਖਿਆ ਕਿ ਤਸਦੀਕ ਕਰਕੇ ਕੀਤਾ ਜਾਏਗਾ, ਉਹਦਾ ਤਸਦੀਕ ਕਰਕੇ ਇਹਦੇ ਤੇ ਬਾਈ ਨੇਮ ਕਾਰਵਾਈ ਕੀਤੀ ਜਾਵੇ।
ਇਹਦੇ ਦੌਰਾਨ ਹੀ ਇੱਕ ਬੜੇ ਸੰਗੀਨ ਇਲਜ਼ਾਮ ਜਿਹੜੇ ਖਾਕੀ ਤੇ ਲੱਗੇ ਨੇ, ਖਾਸ ਕਰਕੇ ਉਹਨਾਂ ਨੇ ਐਸਐਚਓ ਤੇ ਇਲਜ਼ਾਮ ਲਗਾਏ ਨੇ, ਕੁਝ ਪੈਸੇ ਦੇ ਲੈਣ ਦੇਣ ਦੀ ਗੱਲ ਕਰ ਰਹੇ ਨੇ। ਇਲਜ਼ਾਮ ਇਹ ਨੇ ਕਿ ਪੈਸਿਆਂ ਦਾ ਲੈਣ ਦੇਣ ਕਰਕੇ ਕਾਰਵਾਈ ਨਹੀਂ ਹੋ ਰਹੀ।
ਹਾਂ, ਉਹਨਾਂ ਨੇ ਇਹ ਵੀ ਗੱਲ ਕੀਤੀ ਤੇ ਇਹ ਉਹਨਾਂ ਨੂੰ ਕਿਹਾ ਗਿਆ ਕਿ ਇਸ ਸੰਬੰਧ ਵਿੱਚ ਅਸੀਂ ਆਪਣੇ ਤੌਰ ਤੇ ਵੀ ਪੜਤਾਲ ਕਰਦੇ, ਜੇ ਉਹਨਾਂ ਕੋਲ ਕੋਈ ਇਸ ਤਰੀਕੇ ਦੇ ਸੰਬੰਧ ਦੇ ਵਿੱਚ, ਐਲੀਗੇਸ਼ਨ ਦੇ ਸੰਬੰਧ ਕੋਈ ਪੁਖਤਾ ਸਬੂਤ ਨੇ ਤੇ ਉਹ ਸਾਡੇ ਦਿੱਤੇ ਜਾਣ ਤੇ ਕਾਰਵਾਈ ਜ਼ਰੂਰ ਹੋਏਗੀ।